Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਮਟਰ, ਗਾਜਰ ਤੇ ਆਲੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਤੇ ਇਹਦੇ ਵਿੱਚ ਮੇਥੀ ਪਾਵਾਂਗੇ। ਮੇਥੀ ਨਾਲ ਇਹ ਸਬਜ਼ੀ ਬਹੁਤ ਸਵਾਦ ਬਣਦੀ ਆ ਤੇ ਸਰਦੀਆਂ 'ਚ ਇਹ ਬਹੁਤ ਅੱਛੀ ਲੱਗਦੀ ਆ, ਬਹੁਤ ਅੱਛੀ ਬਣਦੀ ਆ ਸਬਜ਼ੀ ਇਹ, ਸਭ ਦੀ ਮਨਪਸੰਦ ਦੀ। ਲਓ ਜੀ, ਫਿਰ ਆਪਾਂ ਬਣਾਉਣੀ ਤਿਆਰ ਸ਼ੁਰੂ ਕਰਦੇ ਹਾਂ। ਇੱਕ ਕੜਛੀ ਤੇਲ ਦੀ ਪਾ ਲਈ, ਸਰ੍ਹੋਂ ਦਾ ਤੇਲ ਪਾ ਲਿਆ ਸੀਗਾ। ਥੋੜ੍ਹਾ ਜਿਹਾ ਜੀਰਾ, ਅੱਧਾ ਕੁ ਚਮਚਾ ਧਨੀਏ ਦਾ ਪਾ ਲਿਆ ਤੇ ਆਪਾਂ ਲਸਣ ਪਾ ਲਾਂਗੇ ਇੱਕ ਚਮਚਾ। ਥੋੜ੍ਹਾ ਜਿਹਾ ਭੁੰਨ ਲਾਂਗੇ ਲਸਣ ਨੂੰ, ਭੁੰਨ ਲਾਂਗੇ ਆਪਾਂ ਲਸਣ ਨੂੰ। ਹੁਣ ਆਪਾਂ ਪਿਆਜ਼ ਪਾ ਲਾਂਗੇ ਜੀ। ਇੱਕ ਪਿਆਜ਼ ਕੱਟ ਲਿਆ ਸੀ ਬਰੀਕ, ਉਹ ਪਾ ਲਿਆ। ਹੁਣ ਆਪਾਂ ਪਿਆਜ਼ ਨੂੰ ਭੁੰਨ ਲਾਂਗੇ। ਹੁਣ ਆਪਾਂ ਅਦਰਕ ਪਾ ਲਾਂਗੇ ਇੱਕ ਚਮਚਾ। ਹਰੀਆਂ ਮਿਰਚਾਂ ਕੱਟ ਕੇ ਬਰੀਕ ਪਾਵਾਂਗੇ ਇੱਕ ਚਮਚਾ। ਭੁੰਨ ਲਾਂਗੇ ਉਹਨੂੰ ਚੰਗੀ ਤਰ੍ਹਾਂ। ਆਪਾਂ ਇਹਨਾਂ ਨੂੰ ਸੌਫਟ ਕਰ ਲਾਂਗੇ ਪਿਆਜ਼ਾਂ ਨੂੰ ਤੇ ਸਾਰਾ ਅਦਰਕ, ਲਸਣ, ਮਿਰਚਾਂ ਨੂੰ। ਹੁਣ ਆਪਾਂ ਇਹਦੇ ਵਿੱਚ ਨਾ ਮੇਥੀ ਪਾ ਲਾਂਗੇ। ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਕੱਟ ਲਈ ਆਪਾਂ ਮੇਥੀ। ਇੱਕ ਕੌਲੀ ਮੇਥੀ ਦੀ ਪਾ ਲਈ। ਮੇਥੀ ਪਾਉਣ ਨਾਲ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਮੇਥੀ ਨੂੰ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ।
ਲਓ ਜੀ, ਆਪਣੀ ਮੇਥੀ ਹੁਣ ਚੰਗੀ ਤਰ੍ਹਾਂ ਭੁੱਜ ਗਈ, ਇਹਨੂੰ ਹਿਲਾ ਲਾਂਗੇ ਤੇ ਇਹਦੇ ਵਿੱਚ ਆਲੂ ਪਾ ਲਾਂਗੇ ਕੱਟੇ ਹੋਏ। ਆਲੂਆਂ ਨੂੰ ਪਾ ਕੇ ਰਲਾ ਲਾਂਗੇ। ਨਮਕ ਪਾ ਦਾਂਗੇ ਆਪਾਂ, 2 ਚਮਚੇ ਨਮਕ ਦੇ ਪਾਤੇ ਆਪਾਂ ਨੇ। ਰਲਾ ਦਾਂਗੇ ਚੰਗੀ ਤਰ੍ਹਾਂ ਨਮਕ। ਹੁਣ ਆਪਾਂ ਢੱਕ ਕੇ ਰੱਖ ਦਾਂਗੇ ਇਹਨੂੰ 2 ਮਿੰਟ ਵਾਸਤੇ। ਥੋੜ੍ਹੇ ਜਿਹੇ ਆਲੂ ਸੌਫਟ ਹੋ ਜਾਣਗੇ। ਹੁਣ ਆਪਾਂ ਗਾਜਰਾਂ ਤੇ ਮਟਰ ਵੀ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਸਬਜ਼ੀ ਬਣਾਓਗੇ ਆਲੂ ਮਟਰ ਗਾਜਰਾਂ ਦੀ ਤਾਂ ਬਹੁਤ ਅੱਛੀ ਬਣੂਗੀ। ਟਰਾਈ ਜ਼ਰੂਰ ਕਰਿਓ, ਮੇਥੀ ਪਾ ਕੇ ਬਹੁਤ ਅੱਛੀ ਬਣਦੀ ਹੈ ਸਬਜ਼ੀ। ਲਓ ਹੁਣ ਆਪਾਂ ਹਲਦੀ ਪਾ ਲਾਂਗੇ, ਥੋੜ੍ਹੀ ਜਿਹੀ ਮਿਰਚ ਪਾ ਲਾਂਗੇ ਆਪਾਂ, ਰਲਾ ਦਾਂਗੇ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਰਲਾ ਦੇਣਾ ਇਹ ਹਲਦੀ ਮਿਰਚ। ਆਪਾਂ ਢੱਕ ਕੇ ਰੱਖ ਦਾਂਗੇ ਹੁਣ। 2 ਮਿੰਟ ਹੋ ਗਏ ਤੇ ਢੱਕ ਕੇ ਰੱਖੇ ਨੂੰ। ਹੁਣ ਆਪਾਂ ਇਹਨੂੰ ਰਲਾਵਾਂਗੇ।
ਚੰਗੀ ਤਰ੍ਹਾਂ ਰਲਾ ਕੇ ਇਹਨੂੰ ਫੇਰ ਆਪਾਂ ਢੱਕ ਕੇ ਰੱਖ ਦਾਂਗੇ। 5 ਮਿੰਟ ਹੋ ਗਏ ਸੀ ਬਣਦੀ ਨੂੰ। ਆਪਾਂ ਇਹਨੂੰ ਫੇਰ ਹਿਲਾਵਾਂਗੇ ਚੰਗੀ ਤਰ੍ਹਾਂ। ਇਹਨੂੰ 2-3 ਵਾਰ ਹਿਲਾਉਣਾ ਹੈ ਵੀ ਥੱਲੇ ਨਾ ਲੱਗ ਜੇ ਸਬਜ਼ੀ। ਆਪਾਂ ਫੇਰ ਢੱਕ ਕੇ ਰੱਖਾਂਗੇ ਇਹਨੂੰ ਰਲਾ ਕੇ ਚੰਗੀ ਤਰ੍ਹਾਂ। ਲਓ ਜੀ, 5 ਮਿੰਟ ਹੋਰ ਪਕਾ ਲਈ ਆਪਾਂ ਸਬਜ਼ੀ। ਹਿਲਾਵਾਂਗੇ ਇਹਨੂੰ ਚੰਗੀ ਤਰ੍ਹਾਂ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਮਟਰ ਹੋ ਗਏ ਚੰਗੀ ਤਰ੍ਹਾਂ ਪੱਕ ਗਏ, ਗਾਜਰ ਵੀ, ਆਲੂ ਵੀ। ਕਲਰ ਚੈੱਕ ਕਰੋ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ। ਆਪਾਂ ਥੋੜ੍ਹੀ ਜਿਹੀ ਘੱਟ ਗੈਸ ਤੇ ਰੱਖ ਲਈ ਤੇ ਹੁਣ ਇਹ 'ਚ ਆਪਾਂ ਘਿਓ ਪਾਵਾਂਗੇ, ਦੇਸੀ ਘਿਓ ਪਾ ਦਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਧਨੀਆ ਪਾ ਦਾਂਗੇ ਆਪਾਂ ਬਰੀਕ ਕੱਟਿਆ ਹੋਇਆ। ਸਿਮ ਕਰਕੇ 2 ਮਿੰਟ ਵਾਸਤੇ ਢੱਕ ਕੇ ਰੱਖਤੀ ਸੀ।
ਲਓ ਜੀ, ਆਪਾਂ ਹੁਣ ਇਹਨੂੰ ਕੌਲੀ 'ਚ ਪਾਵਾਂਗੇ। ਸਬਜ਼ੀ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਆ। ਆਪ ਵੀ ਬਣਾਓ ਜੀ, ਆਪ ਵੀ ਖਾਓ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, Like ਕਰਿਓ, ਸਪੋਰਟ ਜ਼ਰੂਰ ਕਰਿਓ ਜੀ। ਆਪਾਂ ਪਰੌਂਠੇ ਦੇ ਨਾਲ ਖਾਵਾਂਗੇ। ਆਂਵਲੇ ਦਾ ਅਚਾਰ।